ਸਰ, ਮੈਂ ਆਪਣਾ ਪਰਿਵਾਰ ਤੇ ਸਰਦਾਰ ਸੁੱਚਾ ਸਿੰਘ ਦੀ ਅਗਵਾਈ ਜੀ ਔਰ ਨਾਲ ਸਾਡੇ ਕਾਨਾ ਜੀ ਵੀ, ਭਗਵਾਨ ਕ੍ਰਿਸ਼ਨ ਮਹਾਰਾਜ ਅੱਜ ਉਹ ਵੀ ਆ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ। ਤੇ ਅੱਜ ਆਪਾਂ ਫਾਈਲ ਭਰਾਉਣ ਆਏ ਆ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ, ਸਾਡਾ ਦੇਵ ਤੇ ਮੇਰੀ ਵਾਈਫ ਤੇ ਸਰਦਾਰ ਸੁੱਚਾ ਸਿੰਘ ਜੀ, ਸਾਰੇ ਆਪਾਂ ਇਕੱਠੇ ਆਏ ਆ ਜੀ। ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਫਾਈਲ ਆਬਜੈਕਸ਼ਨ ਭਰਾਵਾਂਗੇ ਜੀ। ਜੇ ਕੋਈ ਆਬਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ, ਕਿਉਂਕਿ ਸਾਨੂੰ ਇੰਨੇ ਪੜ੍ਹੇ ਲਿਖੇ ਹੈ ਨਹੀਂਗੇ, ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਡਰੀਆਂ ਹੋਈਆਂ, ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਇਹਨੇ ਦੇਸ਼ ਬਦਲ ਕੇ ਰੱਖ ਦੇਣਾ ਵਾ। ਜੇ ਇਹਨੇ ਕਿਹਾ ਵਾ ਨਾ ਤੇ ਇਤਿਹਾਸ ਬਦਲ ਕੇ ਰੱਖੂਗਾ ਬੰਦਾ।
ਦੇਖੋ, ਤੁਸੀਂ ਫਾਈਲ ਦਾ ਤਾਂ ਕਹਿੰਦੇ ਕਿ ਕਰੈਕਸ਼ਨ ਹੈ ਜਾਂ ਨਹੀਂ, ਇਹ ਪਤਾ ਨਹੀਂ ਹੈਗਾ, ਤੇ ਦੇਸ਼ ਕਿੱਦਾਂ ਤੁਸੀਂ 4 ਘੰਟੇ ਬਦਲੋਗੇ?
ਸੁਣੋ, ਇਹਦੀ ਗੱਲ ਨਹੀਂ ਹੁੰਦੀ ਕੋਈ, ਕਿਸੇ ਨੂੰ ਨਹੀਂ ਪਤਾ ਹੁੰਦਾ ਸਾਡਾ ਬੱਚਾ ਕਿੰਨਵੀਂ ਪਾਸ ਕਰੇਗਾ, ਕਿੰਨਵੀਂ ਫੇਲ ਨਿਕਲੇਗਾ, ਕਿ ਕਬਾੜੀਆ ਬਣੇਗਾ, ਕਿ ਸ਼ਟਰਾਂ ਵਾਲਾ ਬਣੇਗਾ, ਕਿ ਆਟੋ ਰਿਕਸ਼ਾ ਚਲਾਏਗਾ, ਕਿ ਕੀ ਕਰੇਗਾ। ਠੀਕ ਹੈ ਨਾ? ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ ਵੋਟਰ ਤਕਦੀਰ ਬਦਲਦਾ। ਠੀਕ ਹੈ? ਇੱਕ ਵੋਟਰ ਕੋ ਆਪਾਂ ਅਪੀਲ ਕਰਦੇ ਹਾਂ ਵੀ ਸਾਨੂੰ ਵੋਟਾਂ ਪਾਓ। ਸਾਰੇ ਲੋਕਾਂ ਨੂੰ ਤੁਸੀਂ ਅਜ਼ਮਾ ਕੇ ਦੇਖ ਲਿਆ ਇੱਕ ਵਾਰੀ, ਜਿੰਨੇ ਆਜ਼ਾਦ ਖੜੇ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਪਏ ਆ ਵੋਟਾਂ ਉਹਨਾਂ ਨੂੰ ਪਾਓ, ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ, ਕਿਸੇ ਨੇ 15 ਕਰੋੜ, 15 ਲੱਖ, ਕਿਸੇ ਨੇ 1000, ਕਿਸੇ ਨੇ 2000, ਕਿਸੇ ਨੇ 5000, ਸਾਰਿਆਂ ਨੇ ਵਾਅਦੇ ਕੀਤੇ ਆ, ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ। ਮੈਂ ਤੇ ਮੇਰੇ ਨਾਲ ਗੱਲ ਕਰਾ ਦਿਓ, ਪੰਜਾਬ ਦੇ ਵਿੱਚ ਕੋਈ ਐਮਪੀ ਦਿਖਾ ਦਿਓ, ਇੱਕ ਐਮਪੀ ਨੂੰ 5 ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਤੇ 5 ਸਾਲਾਂ ਦਾ 25 ਕਰੋੜ ਰੁਪਈਆ ਕਿਸੇ ਐਮਪੀ, ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਵੇ, ਮੈਨੂੰ ਇੱਕ ਐਮਪੀ ਦਿਖਾ ਦਿਓ। ਉਹਨਾਂ ਦੇ ਵਿੱਚ ਇਹ ਆ ਕਿ ਇਹ ਖਾਣ ਵਾਲੇ ਕੋਈ ਜ਼ਿਆਦਾ ਹੋਣੇ ਆ ਤੇ ਲਾਉਣ ਵਾਲੇ ਘੱਟ ਹੋਣੇ, ਪਰ ਲਾਇਆ ਕਿਸੇ ਵੀ ਨਹੀਂ ਗਾ। ਮੈਂ ਕਹਿੰਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ੍ਹ ਹੀ ਮਾਤਾ ਚਿੰਤਪੁਰਨੀ ਦੇ ਮੱਥਾ ਟੇਕਿਆ, ਦਰਬਾਰ ਤੇ ਟੇਕਿਆ।
ਕਿੱਥੇ ਲਾਉਂਗਾ ਅਗਰ ਤੂੰ ਜਿੱਤਦਾ ਹੈਗਾ?
ਮੈਂ ਕਸਮ ਖਾ ਕੇ ਕਹਿੰਦਾ, ਦੂਜੇ ਦਿਨ ਮੁੱਲ ਇਹਨਾਂ ਦਾ ਨਾ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰ 'ਚ ਮਾਰਿਓ, ਨਹੀਂ ਤਾਂ ਜ਼ਿੰਦਗੀ 'ਚ ਕਦੇ ਮੈਨੂੰ ਵੋਟ ਨਾ ਪਾਇਓ। ਜੇ ਵੋਟ ਮੰਗਣਾ ਮੇਰੇ ਘਸੁੰਨ ਛੱਡਿਓ, ਕਿਉਂਕਿ ਮੈਂ ਇੱਕ ਦਿਨ 'ਚ ਦੇਖੋ, ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ।
ਹਾਂ,
4 ਘੰਟੇ ਵਾਲਾ ਜਿਹੜਾ ਤਰੀਕਾ ਨਾ ਮੈਂ ਦਿਖਾ ਕੇ ਜਾਊਂਗਾ। ਮੈਂ ਜਦ
ਨਹੀਂ, ਤੁਸੀਂ ਕਹਿੰਦੇ YouTube ਹਿਲਾ ਦੋਗੇ, ਕਿੱਦਾਂ ਹਿੱਲੂਗੀ YouTube?
YouTube ਇੱਕ ਇੱਕ ਬੰਦਾ ਵੀਡੀਓ ਪਾਏਗਾ, ਇਧਰ ਆਓ, ਇਧਰ ਆਓ। YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ ਨੀਟੂ ਸ਼ਟਰਾਂ ਵਾਲੇ ਨੇ ਸਾਨੂੰ, ਅਸੀਂ ਵੋਟ ਪਾਈ, ਜਿਤਾਇਆ ਸੀ ਐਮਪੀ, ਉਹਨੇ ਸਾਡਾ ਮੁੱਲ ਮੋੜਤਾ ਦੂਜੇ ਦਿਨ ਹੀ। ਕਿ ਨਾ ਕਿ ਐਮਪੀ 5 ਸਾਲਾਂ ਦੇ ਵਿੱਚ ਮੋੜ ਸਕਦਾ ਵਾ। ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ, ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ, 4599 ਵੋਟਾਂ ਲੋਕਾਂ ਨੇ ਪਾਈਆਂ ਸੀ। ਅੱਜ ਪੂਰੇ ਭਾਰਤ ਦੇਸ਼, ਪੂਰੇ ਇੰਡੀਆ ਦੇ ਵਿੱਚ ਇੱਕੋ ਰੌਲਾ ਸੀਗਾ ਕਿ 4599 ਵੋਟਾਂ ਪਈਆਂ। 27 28 ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ। ਔਰ ਮੈਂ ਵਾਅਦਾ ਕਰਦਾ, ਦੂਜੇ ਦਿਨ ਕੀ ਕਰ ਲੂੰਗਾ ਮੈਂ, ਕਿਹੜਾ ਮੇਰੇ ਕੋਲ ਏਦਾਂ ਦਾ ਤੀਰ ਹੈਗਾ ਜਿਹੜਾ ਮੈਂ ਚਲਾ ਦੂੰਗਾ, ਸਿੱਧ ਕਰਕੇ ਦਿਖਾ ਦੂੰਗਾ ਵੀ ਮੈਂ ਕੰਮ ਕਰਕੇ ਦਿਖਾਊਂਗਾ ਜੀ ਦੂਜੇ ਦਿਨ।
ਸੁੱਚਾ ਸੁੱਚਾ ਸਿੰਘ ਜੀ ਨੇ ਬਾਈ ਇਲੈਕਸ਼ਨ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਤਾ ਸੀ, ਅੱਜ ਇੱਕ ਵਾਰ ਫੇਰ ਨਾਲ।
ਨਹੀਂ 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 ਨਹੀਂ, ਇਹ ਇਦਾਂ ਦਾ ਨਹੀਂ ਕਰ ਸਕਦੇ। ਸਾਡੇ ਮੇਨ ਪ੍ਰਧਾਨ ਇੰਡੀਆ ਦੇ ਪ੍ਰਧਾਨ ਹੈ, ਉਪ ਪ੍ਰਧਾਨ ਇੰਡੀਆ ਦਾ ਮੈਂ ਵਾਂ ਤੇ ਬੇਗਮਪੁਰਾ ਪਾਰਟੀ ਸਾਂਝਾ ਫਰੰਟ ਸ੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ। ਸ੍ਰੀ ਗੁਰੂ ਰਵਿਦਾਸ ਸਮਾਜ, ਵਾਲਮੀਕ ਸਮਾਜ, ਧਰਮ ਸਮਾਜ, ਪਰਮਾਸ਼ਾ ਸਮਾਜ ਔਰ ਜੇ ਕਬੀਰ ਪੰਥੀ ਹੈ ਉਹ ਸਾਡੇ ਨਾਲ, ਸਾਡੇ ਸ਼ਡਿਊਲ ਕਾਸਟ ਸਮਾਜ ਜਿਹਨੇ ਐਸੀ ਸਮਾਜ ਭਾਈਚਾਰਾ ਸਾਡੇ ਨਾਲ ਜੁੜਿਆ।
ਤੇ ਵਾਰਾਣਸੀ ਕਦੋਂ ਜਾ ਰਹੇ ਫਿਰ?
ਭਾਜੀ, ਵਾਰਾਣਸੀ ਸਾਡੇ ਵਕੀਲ ਸਾਹਿਬ ਪਹੁੰਚੇ ਹੋਏ ਆ, ਸਾਰੇ ਵਕੀਲ ਸਾਹਿਬ ਗੱਲਬਾਤ ਕਰ ਰਹੇ ਉੱਥੇ। ਸਾਡੇ ਵਕੀਲਾਂ ਸਾਹਿਬ ਜੋ ਗੱਲ ਵਕੀਲ ਸਾਹਿਬ ਕਰਨਗੇ ਉਹੀ ਮੈਂ ਕਰੂੰਗਾ ਜੀ।